ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣਿਐ ਸਿੱਧ ਪੀਰ ਸੁਰ ਨਾਥ, ਸੁਣਿਐ ਧਰਤ ਧਵਲ ਆਕਾਸ, ਸੁਣਿਐ ਸਿੱਧ ਪੀਰ ਸੁਰ ਨਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਪੁਜੀ ਸਾਹਿਬ ਜੀ ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸੁਣਿਐ ਸੱਸੇ ਔਂਕੜ ਨਾਣੇ ਸਿਹਾਰੀ ਐੜੇ ਦਲਾਵਾਂ, ਸੁਣਿਐ ਨੰਨਾ ਨਹੀਂ ਲਾਉਣਾ, ਨਾਣਾ ਲਾਉਣਾ ਹੈ। ਸੁਣਿਐ ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ ਲੱਗੇਗਾ। ਸਿੱਧ ਭਾਰਾ ਬੋਲਣਾ, ਸੱਸੇ ਤੇ ਅਧਕ ਲਾ ਕੇ। ਪੀਰ ਸੁਰ ਨਾਥ ਸੁਣਿਐ, ਇੱਥੇ ਵਿਸ਼ਰਾਮ ਲੱਗੇਗਾ। ਧਰਤ ਧਵਲ ਵਵੇ ਦੇ ਨਾਲ, ਧਵਲ ਆਕਾਸ, ਐੜੇ ਕੰਨਾ ਕੱਕੇ ਕੰਨਾ ਸੱਸਾ, ਆਕਾਸ ਆਕਾਸ, ਇਸ ਤਰ੍ਹਾਂ ਬੋਲਣਾ ਹੈ। ਸੱਸੇ ਦੇ ਪੈਰ 'ਚ ਬਿੰਦੀ ਨਹੀਂ ਲਾਉਣੀ, ਬਿੰਦੀ ਤੋਂ ਬਿਨਾਂ ਸੱਸਾ ਬੋਲਣਾ ਹੈ। ਸੁਣਿਆ, ਇੱਥੇ ਵਿਸ਼ਰਾਮ ਲੱਗੇਗਾ। ਦੀਪ ਲੋ, ਲੱਲੇ ਹੋੜਾ ਜਿਹੜਾ ਹੈ ਇਹ ਲੰਮਾ ਕਰਕੇ ਬੋਲਣਾ ਹੈ, ਐੜਾ ਸੰਕੋਚ ਕੇ ਬੋਲਣਾ ਹੈ। ਲੋ ਲੋ ਇਸ ਤਰ੍ਹਾਂ ਬੋਲਣਾ ਹੈ। ਪਾਤਾਲ, ਪੱਪੇ ਕੰਨਾ ਤੱਤੇ ਕੰਨਾ ਲੱਲਾ, ਪਾਤਾਲ। ਸੁਣਿਆ ਪੋਹਿ, ਪੱਪੇ ਹੋੜਾ ਲੰਮਾ ਕਰਕੇ ਬੋਲਣਾ, ਹਾਹੇ ਸਿਹਾਰੀ ਸੰਕੋਚ ਕੇ ਪੋਹਿ, ਨਾ ਨੰਨਾ ਮੁਕਤਾ। ਸਕੈ ਪੋਲਾ ਬੋਲਣਾ ਹੈ, ਸਕੈ ਕਾਲ। ਨਾਨਕ, ਇੱਥੇ ਆਪਾਂ ਜਮਕੀ ਲਾਵਾਂਗੇ। ਭਗਤਾ ਵਿਸ਼ਰਾਮ ਲੱਗੇਗਾ, ਸਦਾ ਪੋਲਾ ਬੋਲਿਆ ਜਾਵੇਗਾ। ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਆ ਜਿੰਨੇ ਸ਼ਬਦ ਆ ਰਹੇ ਨੇ ਸੁਣਿਆ, ਇਹਨਾਂ ਤੇ ਵਿਸ਼ਰਾਮ ਲੱਗਣਾ ਹੈ, ਇਹ ਖਿਆਲ ਰੱਖਣਾ ਹੈ ਜੀ। ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ, ਅਧਕ ਲਾ ਕੇ ਬੋਲਣਾ ਹੈ, ਭਾਰਾ ਬੋਲਣਾ ਹੈ। ਸਾਲਾਹਨ ਸੱਸੇ ਕੰਨਾ ਮੰਦ। ਸੁਣਿਐ ਜੋਗ ਜੋਗਤ, ਜੋਗਤ ਪੋਲਾ ਬੋਲਣਾ, ਅਧਕ ਨਹੀਂ ਲਾਉਣੀ, ਤਾਨ ਪੋਲਾ ਬੋਲਣਾ। ਭੇਦ ਸੁਣਿਆ ਤੇ ਵਿਸ਼ਰਾਮ ਲੱਗਣਾ ਹੈ। ਸੁਣਿਆ ਇੱਥੇ ਵਿਸ਼ਰਾਮ ਲੱਗੇਗਾ। ਸਾਸਤ ਸਿਮਰਤ, ਸੱਸੇ ਸਿਹਾਰੀ ਮੰਮਾ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਰਾਰੇ ਸਿਹਾਰੀ ਤੱਤੇ ਸਿਹਾਰੀ ਰਿਤ, ਸਿਮ ਰਿਤ ਸਿਮ ਰਿਤ, ਇਸ ਤਰ੍ਹਾਂ ਬੋਲਣਾ, ਪੋਲਾ ਬੋਲਣਾ ਹੈ। ਵੇਦ ਨਾਨਕ ਭਗਤਾ, ਇੱਥੇ ਵਿਸਰਾਮ ਲੱਗੇਗਾ। ਨਾਨਕ ਤੇ ਜਮਕੀ ਲਾਉਣੀ ਹੈ, ਭਗਤਾ ਤੇ ਵਿਸਰਾਮ ਲੱਗੇਗਾ। ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸੱਤ ਅਧਕ ਲਾਗੇ ਸੱਸੇ ਤੇ ਸੱਤ ਭਾਰਾ ਬੋਲਿਆ ਜਾਵੇਗਾ। ਸੰਤੋਖ ਗਿਆਨ ਸੁਣਿਆ ਤੇ ਵਿਸ਼ਰਾਮ। ਸੁਣਿਆ ਅੱਠ ਸੱਠ, ਅੱਠ ਐੜੇ ਅਧਕ ਠੱਠਾ ਅੱਠ, ਸੱਸੇ ਤੇ ਅਧਕ ਠੱਠਾ ਸੱਠ, ਅੱਠ ਸੱਠ ਕਾ ਇਸਨਾਨ। ਸੱਸੇ ਪੈਰ 'ਚ ਬਿੰਦੀ ਨਹੀਂ ਲਾਉਣੀ, ਬਿੰਦੀ ਤੋਂ ਬਿਨਾਂ ਬੋਲਣਾ ਇਸਨਾਨ। ਸੁਣਿਆ ਪੜ ਪੜ, ਰਾੜੇ ਦੇ ਪੈਰ 'ਚ ਹਲੰਤ ਲਾ ਕੇ ਪੜ ਪੜ ਭਾਰੇ ਬੋਲਣੇ ਨੇ। ਪਾਵੇ ਪੱਪੇ ਕੰਨਾ ਵਵਾ ਪਾਵ ਬੋਲ ਕੇ ਵਿੱਚ ਡਹਿ ਦੇਣੀ ਹੈ, ਹਾਏ ਸਿਆਰੀ ਹੇ ਫੇਰ ਬੋਲਣਾ ਹੈ। ਪਾਵੇ ਪਾਵੇ ਮਾਨ। ਸੁਣਿਆ ਇੱਥੇ ਵਿਸਰਾਮ ਲੱਗੇਗਾ। ਲਾਗੈ ਗੱਗੇ ਦਲਾਵਾਂ ਲਾਗੈ ਸਹਿਜ ਸੱਸਾ ਮੁਕਤਾ ਹਾਹਾ ਮੁਕਤਾ ਜੱਜੇ ਸਿਆਰੀ ਸਹਿਜ ਧਿਆਨ। ਨਾਨਕ ਜਮਕੀ ਲੱਗੇਗੀ, ਭਗਤਾ ਵਿਸ਼ਰਾਮ ਲੱਗੇਗਾ, ਸਦਾ ਪੋਲਾ ਬੋਲਿਆ ਜਾਵੇਗਾ। ਵਿਗਾਸ ਸੁਣਿਆ ਵਿਸ਼ਰਾਮ ਲੱਗੇਗਾ। ਦੂਖ ਪਾਪ ਕਾ ਨਾਸ। ਸੁਣਿਆ ਵਿਸ਼ਰਾਮ ਲੱਗੇਗਾ। ਸਰਾ ਗੁਣਾ ਨਾਣੇ ਕੰਨਾ ਗੁਣਾ ਕੇ ਗਾਹ, ਗੱਗੇ ਕੰਨਾ ਲੰਮਾ ਕਰਕੇ ਬੋਲਣਾ। ਆਹਾ ਮੁਕਤਾ ਹੈ, ਨਾ ਇਹਨੂੰ ਸਿਹਾਰੀ ਲਾਉਣੀ ਹੈ ਨਾ ਔਂਕੜ ਲਾਉਣੀ ਹੈ। ਆਹਾ ਮੁਕਤਾ ਬੋਲਣਾ ਹੈ, ਗੱਗੇ ਕੰਨਾ ਲੰਮਾ ਕਰਕੇ ਬੋਲਣਾ। ਗਾਹ ਗਾਹ ਇਸ ਤਰ੍ਹਾਂ ਬੋਲਣਾ ਹੈ। ਸੋਹਣਿਆ ਇੱਥੇ ਵਿਸਰਾਮ ਲੱਗੇਗਾ। ਸੇਖ ਪੀਰ ਪਾਤਸ਼ਾਹ, ਇਹ ਵੀ ਉਸ ਤਰ੍ਹਾਂ ਬੋਲਣਾ ਹੈ। ਇਹਨੂੰ ਸਿਹਾਰੀ ਨਹੀਂ ਲਾਉਣੀ ਆਹੇ ਦੇ, ਨਾ ਔਂਕੜ ਲਾਉਣੀ ਹੈ। ਸਾਹ ਸੱਸੇ ਕੰਨਾ ਲੰਮਾ ਕਰਕੇ ਬੋਲਣਾ ਸਾਹ ਪਾਤਸ਼ਾਹ। ਸੁਣਿਆ ਇੱਥੇ ਵਿਸਰਾਮ ਲੱਗੇਗਾ। ਅੰਧੇ ਧੱਦੇ ਲਾਂ, ਧੱਦਾ ਭਾਰਾ ਬੋਲਣਾ, ਧੱਦੇ ਲਾਂ, ਦਲਾਵਾਂ ਨਹੀਂ ਲਾਉਣੀਆਂ, ਲਾਂ ਲਾਉਣੀ ਹੈ। ਅੰਧੇ ਪਾਵੇ ਰਾਹ, ਰਾਰਾ ਲੰਮਾ ਕਰਕੇ ਬੋਲਣਾ, ਹਾ ਔਂਕੜ ਸੰਕੋਚ ਕੇ ਰਾਹ, ਹੋੜਾ ਨਹੀਂ ਲਾਉਣਾ, ਔਂਕੜ ਲਾਉਣੀ ਹੈ, ਰਾਹ ਇਸ ਤਰ੍ਹਾਂ ਬੋਲਣਾ ਹੈ। ਸੁਣਿਆ ਇੱਥੇ ਵਿਸਰਾਮ ਲੱਗੇਗਾ। ਹਾਥ ਹੋਵੈ ਵਵੇ ਦਲਾਵਾਂ ਹੋਵੈ ਅਸਗਾਹ, ਆਹੇ ਔਂਕੜ ਲਾਉਣੀ, ਹੋੜਾ ਨਹੀਂ ਲਾਉਣਾ। ਹੋ ਹਾਹੇ ਔਂਕੜ ਹੋ, ਗਾ ਹੋ ਗਾਹੋ ਇਸ ਤਰ੍ਹਾਂ ਬੋਲਣਾ ਹੈ। ਅਸਗਾਹੋ। ਨਾਨਕ ਇੱਥੇ ਜਮਕੀ ਲਾਵਾਂਗੇ, ਭਗਤਾ ਵਿਸ਼ਰਾਮ ਲੱਗੇਗਾ। ਸਦਾ ਵਿਗਾਸ ਸੁਣਿਐ, ਇੱਥੇ ਵਿਸ਼ਰਾਮ ਲੱਗੇਗਾ, ਦੂਖ ਪਾਪ ਕਾ ਨਾਸ, ਨਾਨਕ ਭਗਤਾ ਸਦਾ ਵਿਗਾਸ। ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।